ਗੁਰੂ ਸਾਹਿਬ ਦਸਵੇਂ ਪਾਤਸ਼ਾਹ ਮਹਾਰਾਜ ਦੇ ਨਾਲ ਅਕਸਰ ਬਹੁਤ ਸਾਰੀਆਂ ਮਿੱਥਾਂ ਜੁੜੀਆਂ ਨੇ ਕਿ ਜਦੋਂ ਖਾਲਸਾ ਸਾਜਿਆ ਪਹਿਲਾਂ ਕੋਈ ਗੁਰੂ ਸਾਹਿਬ ਨੇ ਕਹਿੰਦੇ ਕਿ ਪੂਜਾ ਕੀਤੀ ਦੇਵੀ ਦੀ, ਉਹ ਗਾਥਾ ਕੀ ਹੈ?
ਇਤਿਹਾਸ ਵਿੱਚ ਆਉਂਦਾ ਇਹਦੇ ਬਾਰੇ ਜੇਕਰ ਕਾਫੀ ਪੰਥ ਪ੍ਰਕਾਸ਼ ਵਿੱਚ ਗਿਆਨੀ ਗਿਆਨ ਸਿੰਘ ਨੇ ਇਹਦਾ ਕਾਫੀ ਜ਼ਿਕਰ ਕੀਤਾ ਔਰ ਬਹੁਤ ਖੋਲ੍ਹੀ ਹੈ ਗੱਲ ਇਹ।
ਜੀ।
ਦੇਵੀ ਪੂਜਨ ਬਾਰੇ ਸ਼੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਵੀ ਆਉਂਦਾ ਹੈ।
ਜੀ।
ਤੇ ਗਿਆਨੀ ਗਿਆਨ ਸਿੰਘ ਨੇ ਇਹਨੂੰ ਬਹੁਤ ਖੁੱਲ੍ਹ ਕੇ ਦੱਸਿਆ ਵੀ ਕੌਣ ਕਹਿੰਦਾ ਵੀ ਗੁਰੂ ਜੀ ਦੇਵੀ ਪੂਜਕ ਸੀਗੇ, ਕਿਵੇਂ ਕੋਈ ਸਿੱਧ ਕਰ ਸਕਦਾ।
ਹੂੰ।
ਉਹਨਾਂ ਨੇ ਖੰਡਨ ਕੀਤਾ ਇਸ ਗੱਲ ਦਾ ਕਿ ਗੁਰੂ ਜੀ ਦੇਵੀ ਪੂਜਕ ਨਹੀਂ ਸੀਗੇ, ਇਹ ਉਹਨਾਂ ਨੇ ਕਿਹਾ।
ਜੀ
ਉਹਨਾਂ ਨੇ ਕਾਫੀ ਜ਼ਿਆਦਾ ਦੋ ਤਿੰਨ ਆਪਣੇ ਜਿਹੜੇ ਅੰਸ਼ੂਆਂ ਵਿੱਚ ਇਹ ਗੱਲ ਕੀਤੀ।
ਹੂੰ।
ਤੇ ਉਹ ਸਾਖੀ ਇਸ ਤਰ੍ਹਾਂ ਆਉਂਦੀ ਹੈ, ਇੱਕ ਕੇਸ਼ੋਦਾਸ ਪੰਡਤ ਸੀਗਾ ਤੇ ਉਹਨੇ ਗੁਰੂ ਜੀ ਨੂੰ ਆਖਿਆ ਵੀ ਜੇ ਤੁਸੀਂ ਦੇਵੀ ਨੂੰ ਖੁਸ਼ ਕਰ ਲਓ ਤੇ ਸਾਰੇ ਕਾਰਜ ਤੁਹਾਡੇ ਪੂਰੇ ਹੋ ਜਾਣ, ਕਿਉਂਕਿ ਗੁਰੂ ਸਾਹਿਬ ਨੇ ਚਿੱਠੀਆਂ ਭੇਜੀਆਂ ਸੀ ਸਾਰੇ ਕਿਤੇ ਵਿਸਾਖੀ ਦੇ ਉੱਤੇ ਵੀ ਇਸ ਵਾਰ ਕੁਛ ਨਵਾਂ ਪ੍ਰੋਗਰਾਮ ਦੇਣਾ, ਖਾਲਸਾ ਸਾਜਣ ਦੀ ਗੱਲ ਚੱਲ ਰਹੀ ਸੀ, ਹੈ ਨਾ, ਕਿਉਂਕਿ ਉਹ ਤਾਂ 1675 ਦੇ ਵਿੱਚ ਹੀ ਗੁਰੂ ਸਾਹਿਬ ਨੇ ਕਹਿ ਦਿੱਤਾ ਸੀ ਐਸਾ ਬੰਦਾ ਸਾਜਾਂਗੇ ਜਿਹੜਾ ਵੱਖਰਾ, ਉਹਦੀ ਤਿਆਰੀ ਚੱਲ ਰਹੀ ਸੀ।
ਹੂੰ।
ਉਹਨੇ ਗੁਰੂ ਜੀ ਨੂੰ ਇਹ ਬੇਨਤੀ ਕੀਤੀ। ਗੁਰੂ ਜੀ ਕਹਿੰਦੇ ਵੀ ਕਿਵੇਂ ਕਰ ਸਕਦਾ ਤੂੰ, ਕਿਵੇਂ ਕਹਿਣਾ ਵੀ ਬੜੀ ਸਹਾਇਤਾ। ਉਹ ਕਹਿੰਦਾ ਜੀ ਜੇ ਤੁਸੀਂ ਦੇਵੀ ਪ੍ਰਗਟ ਕਰ ਲਓ ਤਾਂ ਚੰਗਾ ਹੋਵੇ। ਹੁਣ ਇਹ ਵੀ ਇੱਕ ਮਿੱਥ ਬਣੀ ਹੋਈ ਸੀ ਬਹੁਤ ਲੋਕਾਂ ਦੀ, ਉਹ ਜਿਹੜੀ ਚੀਜ਼ ਸੀ ਉਹਨੂੰ ਤੋੜਨਾ ਵੀ ਤਾਂ ਹੋਇਆ ਨਾ।
ਜੀ। ਹੂੰ।
ਹੁਣ ਗੁਰੂ ਨਾਨਕ ਸਾਹਿਬ ਉੱਥੇ ਗਏ, ਉਹਨਾਂ ਨੇ ਪਾਣੀ ਸੂਰਜ ਨੂੰ ਦੇ ਰਹੇ ਸੀ। ਗੁਰੂ ਸਾਹਿਬ ਨੇ ਵੀ ਕਿਹਾ ਠੀਕ ਹੈ ਕੋਈ ਨਹੀਂ, ਆਪਾਂ ਤੁਸੀਂ ਉੱਧਰ ਨੂੰ ਦੇ ਰਹੇ, ਆਪਾਂ ਉਹਨਾਂ ਬੁੱਕ ਭਰਿਆ ਇੱਧਰ ਪੰਜਾਬ ਵੱਲ ਨੂੰ ਦੇਣ ਲੱਗ ਪਏ ਹਨ ਪਾਣੀ। ਉਹਨਾਂ ਨੇ ਫਿਰ ਪੁੱਛਿਆ ਨਾ ਵੀ ਇਹ ਕੀ ਕਰਦੇ? ਕਹਿੰਦੇ ਯਾਰ ਆਪਾਂ ਖੇਤ ਬੀਜ ਕੇ ਆਏ ਸੀ ਤੇ ਉੱਧਰ ਪਾਣੀ ਦੇ ਰਹੇ ਹਾਂ। ਕਹਿੰਦੇ ਲਓ ਜੀ ਐਡੀ ਦੂਰ ਕਿਵੇਂ ਪਾਣੀ ਚੱਲ ਜੂ? ਕਹਿੰਦੇ ਜਿਵੇਂ ਸੂਰਜ ਨੂੰ ਜਾਂਦਾ, ਤੁਹਾਡਾ ਇੰਨੀ ਦੂਰ ਸੂਰਜ ਨੂੰ ਜਾ ਸਕਦਾ ਤੇ ਸਾਡਾ ਨਹੀਂ ਜਾ ਸਕਦਾ, ਤਰੀਕਾ ਸੀ।
ਹੂੰ।
ਇਸੇ ਤਰੀਕੇ ਉਹਨਾਂ ਆਖਿਆ ਤੂੰ ਕਰ ਜਿਵੇਂ ਕਰਨਾ। ਉਹਨੇ ਜੀ ਕਹਿੰਦਾ ਜੀ ਮੈਂ ਤਾਂ ਇੱਕ ਹੁਣ ਹਵਨ ਕੁੰਡ ਬਣਾਊਂਗਾ। ਉਹਨੇ ਆਪਣੀ ਜਗ੍ਹਾ ਬਣਾਇਆ ਹਵਨ ਸਮੱਗਰੀ, ਪਰ ਉਹ ਤੋਂ ਕੀ ਹੋਣਾ ਸੀ, ਹੋਣਾ ਹੀ ਨਹੀਂ ਸੀ, ਕੁਛ ਹੋਇਆ ਨਹੀਂ।
ਹੂੰ।
ਆਖਰ ਗੁਰੂ ਜੀ ਨੂੰ ਕਹਿਣ ਲੱਗਾ, ਮਹਾਰਾਜ ਕਹਿੰਦੇ ਹੋਈ ਨਹੀਂ ਪ੍ਰਗਟ ਦੇਵੀ ਤੇਰੀ। ਤੇ ਮਹਾਰਾਜ ਸਾਹਿਬ ਨੂੰ ਕਹਿਣ ਲੱਗਾ ਜੀ ਕਿਸੇ ਪਵਿੱਤਰ ਪੁਰਖ ਦੀ ਬਲੀ ਚਾਹੀਦੀ ਹੈ।
ਹੂੰ।
ਉਹਨੂੰ ਸੀ ਮਹਾਰਾਜ ਨੂੰ ਕਹਿੰਦਾ ਸੀਗਾ ਵੀ ਤੁਸੀਂ ਜਾਂ ਤੁਹਾਡੇ ਸਾਹਿਬਜ਼ਾਦੇ, ਵੀ ਫਿਰ ਮਹਾਰਾਜ ਆਪੇ ਕਹਿ ਦੇਣਗੇ ਵੀ ਨਹੀਂ ਨਹੀਂ ਇਹ ਕੰਮ ਨਹੀਂ ਕਰਨਾ, ਮੈਂ ਬਚ ਜੂੰਗਾ।
ਬਿਲਕੁਲ।
ਗੁਰੂ ਜੀ ਕਹਿੰਦੇ ਠੀਕ ਹੈ ਫਿਰ ਪਵਿੱਤਰ ਤਾਂ ਤੂੰ ਬਹੁਤ ਹੋ ਗਿਆ, ਕਈ ਦਿਨ ਹੋ ਗਏ ਰੋਜ਼ ਦੋ ਤਿੰਨ ਟਾਈਮ ਇਸ਼ਨਾਨ ਕਰਦਾ, ਤੇ ਕੱਲ੍ਹ ਨੂੰ ਤੇਰੀ ਬਲੀ ਦੇਵਾਂਗੇ ਆਪਾਂ, ਨਹਾ ਧੋ ਕੇ ਆ ਜੀ। ਉਹ ਰਾਤ ਨੂੰ ਭੱਜ ਗਿਆ, ਦੌੜ ਗਿਆ। ਉਹਨੇ ਦੇਖਿਆ ਵੀ ਮੇਰੀ ਨਾ ਬਲੀ ਦੇ ਦੇਣ ਕਿਤੇ। ਫਿਰ ਗੁਰੂ ਸਾਹਿਬ ਨੇ ਸਾਰੀ ਸਮੱਗਰੀ ਉਹਦੇ ਵਿੱਚ ਸੁੱਟੀ ਹਵਨ 'ਚ।
ਜੀ।
ਜਦੋਂ ਅੱਗ ਦਾ ਭੰਬੂਕਾ ਨਿਕਲਿਆ, ਗੁਰੂ ਸਾਹਿਬ ਨੇ ਸ੍ਰੀ ਸਾਹਿਬ ਕੱਢੀ ਬਾਹਰ, ਕਹਿੰਦੇ ਆਹ ਅਸਲ ਚੰਡੀ ਹੈ।
ਹੂੰ।
ਇਹੀ ਕਾਰਜ ਸਵਾਰੂਗੀ, ਹੋਰ ਕਿਸੇ ਚੰਡੀ ਨੇ ਕੁਝ ਨਹੀਂ ਕਰਨਾ ਤੁਹਾਡਾ।
ਗੁਰੂ ਸਾਹਿਬ ਦਸਵੇਂ ਪਾਤਸ਼ਾਹ ਮਹਾਰਾਜ ਦੇ ਨਾਲ ਅਕਸਰ ਬਹੁਤ ਸਾਰੀਆਂ ਮਿੱਥਾਂ ਜੁੜੀਆਂ ਨੇ ਕਿ ਜਦੋਂ ਖਾਲਸਾ ਸਾਜਿਆ ਪਹਿਲਾਂ ਕੋਈ ਗੁਰੂ ਸਾਹਿਬ ਨੇ ਕਹਿੰਦੇ ਕਿ ਪੂਜਾ ਕੀਤੀ ਦੇਵੀ ਦੀ, ਉਹ ਗਾਥਾ ਕੀ ਹੈ?
ਇਤਿਹਾਸ ਵਿੱਚ ਆਉਂਦਾ ਇਹਦੇ ਬਾਰੇ ਜੇਕਰ ਕਾਫੀ, ਪੰਥ ਪ੍ਰਕਾਸ਼ ਵਿੱਚ ਗਿਆਨੀ ਗਿਆਨ ਸਿੰਘ ਨੇ ਇਹਦਾ ਕਾਫੀ ਜ਼ਿਕਰ ਕੀਤਾ ਔਰ ਬਹੁਤ ਖੋਲ੍ਹੀ ਹੈ ਗੱਲ ਇਹ।
ਜੀ।
ਦੇਵੀ ਪੂਜਨ ਬਾਰੇ ਸ਼੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਵੀ ਆਉਂਦਾ ਹੈ।
ਜੀ।
ਤੇ ਗਿਆਨੀ ਗਿਆਨ ਸਿੰਘ ਨੇ ਇਹਨੂੰ ਬਹੁਤ ਖੋਲ੍ਹ ਕੇ ਦੱਸਿਆ ਵੀ ਕੌਣ ਕਹਿੰਦਾ ਵੀ ਗੁਰੂ ਜੀ ਦੇਵੀ ਪੂਜਕ ਸੀਗੇ, ਕਿਵੇਂ ਕੋਈ ਸਿੱਧ ਕਰ ਸਕਦਾ।
ਹੂੰ।
ਉਹਨਾਂ ਨੇ ਖੰਡਨ ਕੀਤਾ ਇਸ ਗੱਲ ਦਾ ਕਿ ਗੁਰੂ ਜੀ ਦੇਵੀ ਪੂਜਕ ਨਹੀਂ ਸੀਗੇ, ਇਹ ਉਹਨਾਂ ਨੇ ਕਿਹਾ।
ਜੀ।
ਉਹਨਾਂ ਨੇ ਕਾਫੀ ਜ਼ਿਆਦਾ ਦੋ ਤਿੰਨ ਆਪਣੇ ਜਿਹੜੇ ਅੰਸ਼ੂਆਂ ਵਿੱਚ ਇਹ ਗੱਲ ਕੀਤੀ।
ਹੂੰ।
ਤੇ ਉਹ ਸਾਖੀ ਇਸ ਤਰ੍ਹਾਂ ਆਉਂਦੀ ਹੈ, ਇੱਕ ਕੇਸ਼ੋਦਾਸ ਪੰਡਤ ਸੀਗਾ ਤੇ ਉਹਨੇ ਗੁਰੂ ਜੀ ਨੂੰ ਆਖਿਆ ਵੀ ਜੇ ਤੁਸੀਂ ਦੇਵੀ ਨੂੰ ਖੁਸ਼ ਕਰ ਲਓ ਤੇ ਸਾਰੇ ਕਾਰਜ ਤੁਹਾਡੇ ਪੂਰੇ ਹੋ ਜਾਣ, ਕਿਉਂਕਿ ਗੁਰੂ ਸਾਹਿਬ ਨੇ ਚਿੱਠੀਆਂ ਭੇਜੀਆਂ ਸੀ ਸਾਰੇ ਕਿਤੇ vaisakhi ਦੇ ਉੱਤੇ ਵੀ ਇਸ ਵਾਰ ਕੁਛ ਨਵਾਂ ਪ੍ਰੋਗਰਾਮ ਦੇਣਾ, ਖਾਲਸਾ ਸਾਜਣ ਦੀ ਗੱਲ ਚੱਲ ਰਹੀ ਸੀ, ਹੈ ਨਾ, ਕਿਉਂਕਿ ਉਹ ਤਾਂ 1675 ਦੇ ਵਿੱਚ ਹੀ ਗੁਰੂ ਸਾਹਿਬ ਨੇ ਕਹਿ ਦਿੱਤਾ ਸੀ ਐਸਾ ਬੰਦਾ ਸਾਜਾਂਗੇ ਜਿਹੜਾ ਵੱਖਰਾ, ਉਹਦੀ ਤਿਆਰੀ ਚੱਲ ਰਹੀ ਸੀ।
ਹੂੰ। ਹੂੰ।
ਉਹਨੇ ਗੁਰੂ ਜੀ ਨੂੰ ਇਹ ਬੇਨਤੀ ਕੀਤੀ। ਗੁਰੂ ਜੀ ਕਹਿੰਦੇ ਵੀ ਕਿਵੇਂ ਕਰ ਸਕਦਾ ਤੂੰ, ਕਿਵੇਂ ਕਹਿਣਾ ਵੀ ਬੜੀ ਸਹਾਇਤਾ। ਉਹ ਕਹਿੰਦਾ ਜੀ ਜੇ ਤੁਸੀਂ ਦੇਵੀ ਪ੍ਰਗਟ ਕਰ ਦੋ ਤਾਂ ਚੰਗਾ ਹੋਵੇ। ਹੁਣ ਇਹ ਵੀ ਇੱਕ ਮਿੱਥ ਬਣੀ ਹੋਈ ਸੀ ਬਹੁਤ ਲੋਕਾਂ 'ਚ, ਉਹ ਜਿਹੜੀ ਚੀਜ਼ ਸੀ ਉਹਨੂੰ ਤੋੜਨਾ ਵੀ ਤਾਂ ਹੋਇਆ ਨਾ।
ਜੀ। ਹੂੰ।
ਹੁਣ ਗੁਰੂ ਨਾਨਕ ਸਾਹਿਬ ਉੱਥੇ ਗਏ, ਉਹਨਾਂ ਨੇ ਪਾਣੀ ਸੂਰਜ ਨੂੰ ਦੇ ਰਹੇ ਸੀ। ਗੁਰੂ ਸਾਹਿਬ ਨੇ ਵੀ ਕਿਹਾ ਠੀਕ ਹੈ ਕੋਈ ਨਹੀਂ, ਆਪਾਂ ਤੁਸੀਂ ਉੱਧਰ ਨੂੰ ਦੇ ਰਹੇ, ਆਪਾਂ ਉਹਨਾਂ ਬੁੱਕ ਭਰਿਆ ਇੱਧਰ ਪੰਜਾਬ ਵੱਲ ਨੂੰ ਦੇਣ ਲੱਗ ਪਏ ਹਨ ਪਾਣੀ। ਉਹਨਾਂ ਨੇ ਫਿਰ ਪੁੱਛਿਆ ਨਾ ਵੀ ਇਹ ਕੀ ਕਰਦੇ? ਕਹਿੰਦੇ ਯਾਰ ਆਪਾਂ ਖੇਤ ਬੀਜ ਕੇ ਆਏ ਸੀ ਤੇ ਉੱਧਰ ਪਾਣੀ ਦੇ ਰਹੇ ਹਾਂ। ਕਹਿੰਦੇ ਲਓ ਜੀ ਐਡੀ ਦੂਰ ਕਿਵੇਂ ਪਾਣੀ ਚੱਲ ਜੂ? ਕਹਿੰਦੇ ਜਿਵੇਂ ਸੂਰਜ ਨੂੰ ਜਾਂਦਾ, ਤੁਹਾਡਾ ਇੰਨੀ ਦੂਰ ਸੂਰਜ ਨੂੰ ਜਾ ਸਕਦਾ ਤੇ ਸਾਡਾ ਨਹੀਂ ਜਾ ਸਕਦਾ, ਤਰੀਕਾ ਸੀ।
ਹੂੰ।
ਇਸੇ ਤਰੀਕੇ ਉਹਨਾਂ ਆਖਿਆ ਤੂੰ ਕਰ ਜਿਵੇਂ ਕਰਨਾ। ਉਹਨੇ ਜੀ ਕਹਿੰਦਾ ਜੀ ਮੈਂ ਤਾਂ ਇੱਕ ਹੁਣ ਹਵਨ ਕੁੰਡ ਬਣਾਊਂਗਾ। ਉਹਨੇ ਆਪਣੀ ਜਗ੍ਹਾ ਬਣਾਇਆ ਹਵਨ ਸਮੱਗਰੀ, ਪਰ ਉਹ ਤੋਂ ਕੀ ਹੋਣਾ ਸੀ, ਹੋਣਾ ਹੀ ਨਹੀਂ ਸੀ, ਕੁਛ ਹੋਇਆ ਨਹੀਂ।
ਹੂੰ।
ਆਖਰ ਗੁਰੂ ਜੀ ਨੂੰ ਕਹਿਣ ਲੱਗਾ, ਮਹਾਰਾਜ ਕਹਿੰਦੇ ਹੋਈ ਨਹੀਂ ਪ੍ਰਗਟ ਦੇਵੀ ਤੇਰੀ। ਤੇ ਮਹਾਰਾਜ ਸਾਹਿਬ ਨੂੰ ਕਹਿਣ ਲੱਗਾ ਜੀ ਕਿਸੇ ਪਵਿੱਤਰ ਪੁਰਖ ਦੀ ਬਲੀ ਚਾਹੀਦੀ ਹੈ।
ਹੂੰ।
ਉਹਨੂੰ ਸੀ ਮਹਾਰਾਜ ਨੂੰ ਕਹਿੰਦਾ ਸੀਗਾ ਵੀ ਤੁਸੀਂ ਜਾਂ ਤੁਹਾਡੇ ਸਾਹਿਬਜ਼ਾਦੇ ਵੀ, ਫਿਰ ਮਹਾਰਾਜ ਆਪੇ ਕਹਿ ਦੇਣਗੇ ਵੀ ਨਹੀਂ ਨਹੀਂ ਇਹ ਕੰਮ ਨਹੀਂ ਕਰਨਾ, ਮੈਂ ਬਚ ਜੂੰਗਾ।
ਬਿਲਕੁਲ।
ਗੁਰੂ ਜੀ ਕਹਿੰਦੇ ਠੀਕ ਹੈ ਫਿਰ ਪਵਿੱਤਰ ਤਾਂ ਤੂੰ ਬਹੁਤ ਹੋ ਗਿਆ, ਕਈ ਦਿਨ ਹੋ ਗਏ ਰੋਜ਼ ਦੋ ਤਿੰਨ ਟਾਈਮ ਇਸ਼ਨਾਨ ਕਰਦਾ, ਤੇ ਕੱਲ੍ਹ ਨੂੰ ਤੇਰੀ ਬਲੀ ਦੇਵਾਂਗੇ ਆਪਾਂ, ਨਹਾ ਧੋ ਕੇ ਆ ਜੀ। ਉਹ ਰਾਤ ਨੂੰ ਭੱਜ ਗਿਆ, ਦੌੜ ਗਿਆ। ਉਹਨੇ ਦੇਖਿਆ ਵੀ ਮੇਰੀ ਨਾ ਬਲੀ ਦੇ ਦੇਣ ਕਿਤੇ। ਫਿਰ ਗੁਰੂ ਸਾਹਿਬ ਨੇ ਸਾਰੀ ਸਮੱਗਰੀ ਉਹਦੇ ਵਿੱਚ ਸੁੱਟੀ ਹਵਨ 'ਚ।
ਜੀ।
ਜਦੋਂ ਅੱਗ ਦਾ ਭੰਬੂਕਾ ਨਿਕਲਿਆ, ਗੁਰੂ ਸਾਹਿਬ ਨੇ ਸ੍ਰੀ ਸਾਹਿਬ ਕੱਢੀ ਬਾਹਰ, ਕਹਿੰਦੇ ਆਹ ਅਸਲ ਚੰਡੀ ਹੈ, ਇਹੀ ਕਾਰਜ ਸਵਾਰੂਗੀ, ਹੋਰ ਕਿਸੇ ਚੰਡੀ ਨੇ ਕੁਛ ਨਹੀਂ ਕਰਨਾ ਤੁਹਾਡਾ।
ਹੂੰ। ਹੂੰ।